The Gyan TV channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨ ਲੱਗੇ ਹਾਂ, ਸੋ ਸਾਧ ਸੰਗਤ, ਅਸੀਂ ਇਹ ਕੰਮ ਜ਼ਿੰਦਗੀ ਵਿੱਚ ਜ਼ਰੂਰ ਕਰਨਾ ਹੈ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਾਡੇ ਵਿੱਚ ਇੱਕ ਚੜ੍ਹਦੀ ਕਲਾ ਹੋਵੇ, ਇੱਕ ਗੁਰੂ ਤੇ ਭਰੋਸਾ ਹੋਵੇ ਤੇ ਇੱਕ ਜਜ਼ਬਾ ਹੋਵੇ ਮਾੜੇ ਤੋਂ ਮਾੜੇ ਹਾਲਾਤਾਂ ਦੇ ਨਾਲ ਲੜਨ ਦਾ, ਮਾੜੇ ਤੋਂ ਮਾੜੇ ਹਾਲਾਤਾਂ ਦਾ ਸਾਹਮਣਾ ਕਰਨ ਦਾ ਸਾਡੇ ਵਿੱਚ ਇੱਕ ਟੀਚਾ ਹੋਵੇ, ਇੱਕ ਸਮਰੱਥਾ ਹੋਵੇ ਤੇ ਸਾਡੇ ਗੁਰੂ ਤੇ ਸਾਨੂੰ ਇੰਨਾ ਭਰੋਸਾ ਹੋਵੇ ਕਿ ਉਹ ਭਰੋਸਾ ਜਿਹੜਾ ਨਾ ਉਹ ਕਿਸੇ ਕੋਲੇ ਹੋਰ ਨਾ ਹੋਵੇ। ਇਹੋ ਜਿਹਾ ਆਪਣੇ ਆਪ ਨੂੰ ਤਿਆਰ ਕਰੀਏ ਵੀ ਮੇਰਾ ਗੁਰੂ ਮੇਰੇ ਲਈ ਹਮੇਸ਼ਾ ਤਿਆਰ ਹੈ। ਬਾਂਹ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਂਹ ਨਾ ਛੋੜੀਐ। ਮੇਰਾ ਗੁਰੂ ਕੈਸਾ ਹੈ ਕਿ ਉਹ ਜਿਨ੍ਹਾਂ ਦੀ ਇੱਕ ਵਾਰ ਬਾਂਹ ਫੜਦਾ ਹੈ ਤੇ ਉਹ ਫਿਰ ਬਾਂਹ ਨਹੀਂ ਛੱਡਦਾ। ਮੇਰਾ ਗੁਰੂ ਐਸਾ ਹੈ। ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੇ ਮੈਂ ਉਹਦੇ ਨਾਮ ਦੇ ਜਹਾਜ਼ ਵਿੱਚ ਸਵਾਰ ਹੋ ਗਿਆ ਤੇ ਫਿਰ ਮੈਨੂੰ ਅੱਧ ਵਿਚਾਲੇ ਨਹੀਂ ਤਾਰਦਾ, ਫਿਰ ਤਾਂ ਉਹ ਪਾਰ ਲੈ ਕੇ ਜਾਏਗਾ। ਇਹ ਭਰੋਸਾ ਹੋਵੇ ਆਪਣੇ ਗੁਰੂ ਤੇ। ਤੇ ਇੱਕ ਬੇਨਤੀ ਨਾਲ ਕਰਾਂ ਸਾਧ ਸੰਗਤ, ਜਦੋਂ ਕੋਈ ਪੁੱਛੇ ਕਿ ਭਾਈ ਕਿਵੇਂ ਆ, ਹੁਣ ਐਵੇਂ ਨਾ ਪਖਾਣੇ ਪਾਇਆ ਕਰੋ ਵੀ ਮੈਂ ਤਾਂ ਜੀ ਬਿਮਾਰ ਹੋ ਗਿਆ ਜੀ, ਇਹ ਹੋ ਗਿਆ, ਇਹ ਹੋ ਗਿਆ। ਇੱਕੋ ਹੀ ਸ਼ਬਦ ਵਰਤਿਆ ਕਰੋ, ਚੜ੍ਹਦੀ ਕਲਾ। ਮੈਂ ਇੱਕ ਦਿਨ ਐਡ ਵੇਖ ਰਿਹਾ ਸੀ, ਉਹ ਕਹਿੰਦੇ ਵੀ ਭਾਈ ਸਾਹਿਬ, ਉਹ ਟੀਵੀ ਤੇ ਆਉਂਦੀ, ਤੁਸੀਂ ਵੀ ਸ਼ਾਇਦ ਵੇਖੀ ਹੋਣੀ, ਭਾਜੀ ਤੁਸੀਂ ਹੱਸੂ ਹੱਸੂ ਕਰਦੇ ਰਹਿੰਦੇ, ਤੁਹਾਡਾ ਤਾਂ ਜੀ ਚਿਹਰਾ ਬੜਾ ਹੱਸੂ ਹੱਸੂ ਕਰਦਾ ਰਹਿੰਦਾ ਜੀ, ਕਿਵੇਂ? ਉਹ ਕਹਿੰਦਾ ਜੀ ਚੜ੍ਹਦੀ ਕਲਾ ਚੈਨਲ ਵੇਖੀਦਾ ਤੇ ਚੜ੍ਹਦੀ ਕਲਾ ਅਖਬਾਰ ਪੜ੍ਹੀਦਾ। ਉਹ ਤੁਸੀਂ ਯਾਦ ਆ ਗਈ ਹੋਣੀ ਤੁਹਾਨੂੰ, ਦੇਖੋ ਹਾਸਾ ਨਿਕਲ ਗਿਆ ਤੇ ਕਿੰਨਾ ਆਪਾਂ ਵੇਖਦੇ ਹਾਂ ਨਾ ਇਹ ਚੀਜ਼ ਨੂੰ ਆਮ ਤੌਰ ਤੇ। ਤੇ ਮੈਂ ਹੈਰਾਨ ਹੋਇਆ ਵੀ ਇੱਕ ਚੜ੍ਹਦੀ ਕਲਾ ਅਖਬਾਰ ਪੜ੍ਹਨ ਦੇ ਨਾਲ, ਇੱਕ ਚੈਨਲ ਵੇਖਣ ਦੇ ਨਾਲ ਬੰਦੇ ਦੀ ਚੜ੍ਹਦੀ ਕਲਾ ਤੇ ਚਿਹਰੇ ਤੇ ਰੌਣਕ। ਤੇ ਸਾਧ ਸੰਗਤ, ਅਸੀਂ ਚੜ੍ਹਦੀ ਕਲਾ ਕਹਿ ਕੇ ਮਾੜੇ ਤੋਂ ਮਾੜੇ ਹਾਲਾਤਾਂ ਦੇ ਵਿੱਚ, ਹੁਣ ਇੱਕ ਸਿੱਖ ਦੀ ਪਛਾਣ ਕੀ ਹੈ? ਤੇ ਸਾਧ ਸੰਗਤ, ਜੇ ਮਾੜੇ ਤੋਂ ਮਾੜਾ ਸਮਾਂ ਵੀ ਅੱਜ ਨੂੰ ਪੁੱਛੇ ਭਾਈ ਸਾਹਿਬ ਕਿਵੇਂ, ਉਹ ਕਹੂਗਾ ਚੜ੍ਹਦੀ ਕਲਾ ਜੀ। ਕਿਤੇ ਵੀ ਹੋਈਏ ਤੇ ਉਹ ਕਹੂਗਾ ਚੜ੍ਹਦੀ ਕਲਾ ਜੀ। ਖੁਸ਼ੀ 'ਚ ਹੋਵੇ ਕਹੂਗਾ ਕਿਵੇਂ ਹੋ ਭਾਈ ਸਾਹਿਬ, ਚੜ੍ਹਦੀ ਕਲਾ ਜੀ। ਉਹ ਇਹ ਨਹੀਂ ਕਹਿੰਦਾ ਵੀ ਬਹੁਤ ਆਨੰਦ ਹੈ ਜੀ, ਆਏਂ ਜੀ, ਫਲਾਣਾ ਜੀ, ਢਿਮਕਾ ਜੀ, ਨਾ ਨਾ ਨਾ, ਉਹ ਕਹਿੰਦਾ ਚੜ੍ਹਦੀ ਕਲਾ ਜੀ। ਖੁਸ਼ੀ ਦੇ ਵਿੱਚ ਵੀ ਹੋਵੇ ਉੱਥੇ ਵੀ ਉਹਨੇ ਕਹਿਣਾ ਬਹੁਤ ਆਨੰਦ ਹੈ ਜੀ, ਗੁਰੂ ਦੀ ਕਿਰਪਾ ਹੈ, ਬਹੁਤ ਚੜ੍ਹਦੀ ਕਲਾ ਜੀ, ਬਾਬੇ ਦੀ ਚੜ੍ਹਦੀ ਕਲਾ, ਬਹੁਤ ਚੜ੍ਹਦੀ। ਇਹ ਹੁੰਦੀ ਆ ਨਿਸ਼ਾਨੀ ਗੁਰਸਿੱਖ ਦੀ। ਇਹ ਇੱਕ ਆਪਣੇ ਅੰਦਰ ਸਟੈਮਿਨਾ ਫਿੱਟ ਕਰ ਲਓ ਵੀ ਜਦੋਂ ਵੀ ਕੋਈ ਸਮਾਂ ਹੋਵੇ, ਜੈਸਾ ਵੀ ਸਮਾਂ ਹੋਵੇ, ਮਾੜੇ ਤੋਂ ਮਾੜਾ ਸਮਾਂ ਕਿਉਂ ਨਾ ਹੋਵੇ, ਤੇ ਇਹ ਗੱਲ ਕਹਿਣੀ ਆ ਵੀ ਚੜ੍ਹਦੀ ਕਲਾ ਬਸ, ਗੁਰੂ ਨੇ ਚੜ੍ਹਦੀ ਕਲਾ ਕੀਤੀ ਹੋਈ ਆ, ਬਹੁਤ ਚੜ੍ਹਦੀ ਕਲਾ, ਗੁਰੂ ਸੱਚੇ ਪਾਤਸ਼ਾਹ ਨੇ ਬੜੀ ਚੜ੍ਹਦੀ ਕਲਾ ਦੇਣੀ ਹੈ। ਮਾੜਾ ਸਮਾਂ ਵੀ ਆਵੇਗਾ, ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਹੈ। ਤੇ ਸਾਧ ਸੰਗਤ, ਚੜ੍ਹਦੀ ਕਲਾ ਉਹਨਾਂ ਦੀ ਹੁੰਦੀ ਹੈ ਜਿਹੜੇ ਗੁਰੂ ਤੇ ਭਰੋਸਾ ਰੱਖਦੇ ਨੇ, ਜਿਹੜੇ ਪਾਤਸ਼ਾਹ ਤੇ ਭਰੋਸਾ ਰੱਖਦੇ ਨੇ, ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਦੇ ਨੇ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਤੇ ਭਰੋਸਾ ਕਰਦੇ ਨੇ, ਉਹਨਾਂ ਦੀ ਚੜ੍ਹਦੀ ਕਲਾ ਹੁੰਦੀ ਹੈ ਸਾਧ ਸੰਗਤ। ਤੇ ਜਿਹੜੇ ਹਮੇਸ਼ਾ ਕਹਿੰਦੇ ਨੇ ਭਾਈ ਚੜ੍ਹਦੀ ਕਲਾ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਉਹੀ ਕਹਿੰਦੇ ਨੇ ਚੜ੍ਹਦੀ ਕਲਾ। ਤੇ ਸਾਧ ਸੰਗਤ ਉਹ ਢਹਿੰਦੀ ਕਲਾ ਉਹਨਾਂ ਦੀ ਹੁੰਦੀ ਹੈ ਜਿਹੜੇ ਗੁਰੂ ਤੋਂ ਪਰਵਾਰੇ ਹੋ ਕੇ ਚੱਲਦੇ ਨੇ। ਸਤਿਗੁਰ ਕਹਿੰਦੇ ਨੇ ਆਪਣੇ ਭਾਣੇ ਜੋ ਚੱਲੈ ਭਾਈ ਵਿਛੜ ਚੋਟਾਂ ਖਾਵੈ। ਸਤਿਗੁਰ ਕਹਿੰਦੇ ਜਿਹੜੇ ਆਪਣੇ ਆਪ ਦੇ ਵਿੱਚ ਹੀ ਰਹਿੰਦੇ ਨੇ, ਉਹ ਗੁਰੂ ਤੋਂ ਵਿਛੜ ਕੇ ਫਿਰ ਚੋਟਾਂ ਖਾਂਦੇ ਨੇ। ਤੇ ਸਾਧ ਸੰਗਤ ਚੋਟਾਂ ਕੌਣ ਖਾਂਦੇ ਨੇ? ਜਿਹੜੇ ਗੁਰੂ ਦੇ ਨਹੀਂ ਹੋਏ। ਤੇ ਜਿਹੜੇ ਗੁਰੂ ਦੇ ਹੋ ਗਏ ਤੇ ਸਤਿਗੁਰ ਤੇ ਫਿਰ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਦਿੰਦਾ ਜ਼ਿੰਦਗੀ ਦੇ ਵਿੱਚ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਉਹ ਆਨੰਦ ਫਿਰ ਗੁਰੂ ਤੋਂ ਮਿਲਦਾ, ਫਿਰ ਐਸਾ ਆਨੰਦ ਮਿਲਦਾ, ਫਿਰ ਚੜ੍ਹਦੀ ਕਲਾ ਹੀ ਰਹਿੰਦੀ ਹੈ, ਫਿਰ ਸਰੂਰ ਚੜ੍ਹਦੀ ਕਲਾ ਦੀ ਰਹਿੰਦਾ। ਤੇ ਸਾਧ ਸੰਗਤ ਇਹ ਗੱਲ ਨੂੰ ਜ਼ਰੂਰ ਅਪਣਾਇਆ ਜੀ। ਵਾਹਿਗੁਰੂ ਜੀ ਕਾ।